ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਦਿਖਾ ਦੂੰ ਉਧਰ।
ਨਹੀਂ, ਮੈਂ ਕਿਤੇ ਸੂਟ ਬਹੁਤ ਪਿਆਰਾ, ਕਲਰ ਵੀ ਬਹੁਤ ਪਿਆਰਾ ਤੇ ਕੰਬੀਨੇਸ਼ਨ ਵੀ ਬਹੁਤ ਪਿਆਰਾ।
ਕਿੰਨਾ ਸੋਹਣਾ ਸੂਟ ਬਣਿਆ ਦੇਖੋ। ਹੈ ਔਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਬਣਿਆ। ਤੇ ਮੈਂ ਸਾਰਾ ਦਿਖਾ ਪੁੱਤ।
ਸੂਟ ਚੰਗੀ ਤਰ੍ਹਾਂ ਦਿਖਾ ਦੋ, ਦੇਖੋ ਸਾਰਾ।
ਦੇਖੋ ਸੂਟ
ਤੇ ਇਹ ਬਣਾਇਆ ਜੀ ਆਪਾਂ ਨੇ ਪਿਓਰ ਕਰੇਪ ਤੇ।
ਤੇ ਦੁਪੱਟਾ ਪਿਓਰ ਔਰਗੈਂਜ਼ਾ ਦਾ, ਤੇ ਨਾਲ ਆਪਾਂ ਨੇ ਮਜ਼ੰਟਾ ਕਲਰ ਦੀ ਪੇਸਟਿੰਗ ਦਿੱਤੀ ਹੋਈ ਹੈ, ਤੇ ਪ੍ਰਧਾਨ ਸਾਹਿਬ ਲੱਗੇ ਹੋਏ ਆ ਸ਼ੂਟ ਕਰਨ।
ਇਹ ਚਾਚੂ ਗੜ ਔਰ ਚੁੰਨੀ ਲੱਭਣ ਦੀ ਪਤਾ ਨਹੀਂ ਕਿੱਥੇ। ਮੈਂ ਕਿਹਾ ਚੱਲ ਮੈਂ ਸੂਟ ਦਿਖਾਨੀ ਆ।
ਮਾਸੀ, ਮੈਂ ਕਰਤੀ ਐਡਿਟ।
ਜਿੱਥੇ ਫਿਲਟਰ ਲਾਉਣਾ ਸੀ ਨਾ, ਉੱਥੇ ਨਹੀਂ ਲਾਇਆ ਹੈਗਾ।
ਚਲੋ ਕਰੋ।
ਮੇਰਾ ਜੀ ਕਰਨ ਡਿਆ ਇਸ ਵਾਰ ਨਾ ਤੀਆਂ ਤੇ, ਮੈਂ ਕਹਿ ਰਹੀ ਹਾਂ ਕਿ ਮੈਂ ਵੀ ਸ਼ਰਾਰਾ ਸਵਾਵਾਂ, ਮੈਂ ਕਦੇ ਪਾਇਆ ਨਹੀਂ ਹੈਗਾ ਸ਼ਰਾਰਾ।
ਆਪਾਂ ਜੋਰਜੱਟ ਤੇ ਸ਼ਰਾਰੇ ਬਣਾਵਾਂਗੇ, ਜੋਰਜੱਟ ਤੇ,
ਮੇਰੀ ਗੱਲ ਮੰਨੋ, ਮੇਰੀ ਗੱਲ ਮੰਨੋ,
ਹਾਂ, ਪਈ ਮੇਰੇ ਕੋਲ ਪਿਓਰ ਜਾਰਜਟ ਪਈ ਹੈ।
ਜੋਰਜੱਟ ਸ਼ਰਾਰੇ ਬਣਾ। ਹਾਂ ਹਾਂ, ਹੋਰ
ਮੇਰੀ ਗੱਲ ਮੰਨੋ, ਤੁਸੀਂ ਤਿੰਨੇ ਜਾਣੀਆਂ ਸੇਮ ਸਵਾ ਲਓ।
ਸੇਮ ਨਹੀਂ ਸੋਹਣੇ ਪੁੱਤ ਫਿਰ।
ਔਰ ਸੇਮ ਫਿਰ ਪੁੱਤ ਆ ਭੈਣਾਂ ਸਾਡੀਆਂ ਕਹਿੰਦੀਆਂ ਕਿ ਚੇਂਜ ਕਰਕੇ ਸਵਾਇਆ ਕਰੋ, ਅਸੀਂ ਆਰਡਰ ਫਿਰ ਤਿੰਨ ਕਰ ਸਕੀਏ। ਕਿੱਥੇ ਤੇ ਇੱਕ ਆਰਡਰ ਮਤਲਬ ਦੇ ਦਿੰਦੇ ਆ, ਫਿਰ ਸਾਰਿਆਂ ਦੇ ਸੇਮ ਹੁੰਦੇ ਨੇ ਤੇ ਤਿੰਨਾਂ ਦੇ ਅਲੱਗ-ਅਲੱਗ ਹੁੰਦੇ, ਫਿਰ ਸਾਰਿਆਂ ਦੀ ਪਸੰਦ ਅਲੱਗ-ਅਲੱਗ ਹੁੰਦੀ ਹੈ।
ਹਾਂ
ਤੇ ਇਸ ਵਾਰ ਸਲਾਹ ਹੈਗੀ, ਮੈਂ ਕਿਹਾ ਮੈਂ ਨਾ ਕਦੇ ਆਹ ਸ਼ਰਾਰਾ ਨਹੀਂ ਪਾਇਆ। ਮੈਂ ਤੁਹਾਨੂੰ ਦਿਖਾਨੀ ਆ, ਵੀਡੀਓ ਸ਼ੂਟ ਕਰ ਲਾਂਗੇ ਕੁਲਵਿੰਦਰ ਨੂੰ, ਫਿਰ ਦਿਖਾਨੀ ਆ। ਪਿਓਰ ਔਰਗੈਂਜਾ ਦਾ ਦੁਪੱਟਾ ਨਾ, ਪਿਓਰ ਕਰੇਬ ਉਹ ਹੈ ਨਾ, ਕਰੇਬ ਹਨਾ।
ਹੋਰ ਹਾਂ, ਕਿੰਨਾ ਪਿਆਰਾ ਸੂਟ ਹੈ ਇਹ। ਕਮਲ ਭੈਣ ਦਾ ਸੂਟ ਹੈ ਸਾਡੀ ਦਾ,
ਕਮਲ ਭੈਣ ਕੈਨੇਡਾ ਵਾਲੀ ਦਾ।
ਕੈਨੇਡਾ ਵਾਲੀ ਦਾ। ਇੱਕ ਸੂਟ ਨਹੀਂ ਹੈਗਾ ਤੇ ਬਹੁਤ ਸੂਟ ਨੇ, ਤੇ ਇੰਨੇ ਨਾ ਸੋਹਣੇ ਤੇ ਇੰਨੇ ਹੈਵੀ। ਕਹਿੰਦਾ ਸੋਫਾ ਅੱਗੇ ਕਰਕੇ ਨਾ ਸੋਫੇ ਉੱਤੇ ਸੁੱਟ ਲਓ ਚੁੰਨੀ।
ਬਸ ਸਹੀ ਸਹੀ ਹੈ ਕੁਲਵਿੰਦਰ, ਸਹੀ ਹੈ।
ਹਾਂ, ਕਹਿੰਦਾ ਤੁਹਾਨੂੰ ਸੁੱਟ ਕਰਾਰੀ ਆ,
ਕੰਮ ਹੋ ਜਾਊਗਾ।
ਖੜੇ ਖੜੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਰਾਰੀ ਸੁੱਟ ਤੁਹਾਨੂੰ ਉੱਤੇ।
ਕੈਮਰੇ ਨਾਲ ਵੀਡੀਓ ਸ਼ੂਟ ਕਰਿਆ ਕਰੋ ਚਾਚੂ, ਕੀ ਫਾਇਦਾ ਤੁਹਾਡੀ ਫੋਟੋਗ੍ਰਾਫੀ ਦਾ?
ਕੈਮਰੇ ਜਿਹੜੇ ਖੜੇ ਨੇ ਉਹ ਕੀ ਕਰਨੇ ਨੇ?
ਉਹਦਾ ਗਿੰਬਲ ਵੀ ਨਾਲ ਹੋਣਾ ਚਾਹੀਦਾ ਨਾ, ਹੱਥ ਹੱਥ ਕੰਮ।
ਤੇ ਗਿੰਬਲ ਵੀ ਲੈ ਲੈਣਾ, ਗਿੰਬਲ ਕਿਹੜਾ ਆਪਾਂ ਲੈ ਆਪਣੇ ਕੋਲ ਹੈ ਨਹੀਂ।
ਗਿੰਬਲ ਲੈ ਆਓ, ਗਿੰਬਲ ਵੀ ਜੰਮੂ ਚਿੱਕਾ ਮੌਸਮ ਆ ਦੇ, ਕਿੰਨਾ ਸੋਹਣਾ ਲੱਗ ਰਿਹਾ ਹੁਣ। ਪਿੱਛੇ ਕੰਪਿਊਟਰ ਟੇਬਲ ਹੁੰਦਾ ਹੋਣਾ।
ਫੋਟੋ।
ਅੱਛਾ, ਫੋਟੋ ਖਿੱਚਣਾ।
ਦਮੂ ਦੇਖ।
ਆਹ ਦੇਖੋ ਜੀ, ਇਹਦੇ ਨਾਲ ਆਪਾਂ ਬਣਾਇਆ ਸ਼ਰਾਰਾ, ਕਿੰਨਾ ਸੋਹਣਾ। ਉੱਪਰ ਬਸ ਬਿਲਕੁਲ ਹੈਵੀ ਨਹੀਂ ਹੈਗਾ, ਨੀਚੇ ਆਪਾਂ ਨੂੰ ਪਹੁੰਚਿਆ ਤੇ ਹੈਵੀ ਦਿੱਤਾ। ਇਹ ਤੁਸੀਂ ਪਿਓਰ ਕਰੇਪ 'ਚ ਬਣਾਉਣਾ, ਪਿਓਰ ਕਰੇਪ 'ਚ ਬਣਾ ਸਕਦੇ ਹੋ, ਪਿਓਰ ਜਾਰਜਟ 'ਚ ਬਣਾਉਣਾ, ਜਾਰਜਟ 'ਚ ਹੈਂਡ ਵਰਕ ਅਮਨ ਥੋੜਾ ਜਿਹਾ ਆਪਾਂ ਨੂੰ ਉਹ ਹੋ ਜਾਂਦਾ।
ਹਾਂ, ਥੋੜਾ ਵੀ ਜਿਹੜਾ ਇਹ ਥੋੜਾ ਪਾਰਟੀ ਵੇਅਰ ਫੈਬਰਿਕ ਹੈ ਨਾ, ਕਰੇਪ ਵਗੈਰਾ ਹੋ ਗਈ।
ਹਾਂ ਹਾਂ ਹਾਂ, ਬਾਕੀ ਕਈ ਇੱਕ ਭੈਣ ਦਾ ਮੈਂ ਪਿਓਰ ਜਾਰਜਟ ਤੇ ਬਣਾ ਕੇ ਭੇਜਿਆ ਸੀ, ਤਾਂ ਮੈਂ ਕਹਿ ਰਹੀ ਪਿਓਰ ਜੋਰ। ਬਾਕੀ ਪਿਓਰ ਕਰੇਪ, ਪਿਓਰ ਸਿਲਕ, ਜਿਹਦੇ ਤੇ ਤੁਸੀਂ ਤੁਹਾਡੀ ਪਸੰਦ ਹੈ ਉੱਤੇ ਬਣਾ ਸਕਦੇ ਹੋ। ਦੇਖੋ, ਇੱਧਰ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਪੂਰੀ ਦੁਪੱਟੇ ਨੂੰ, ਤੇ ਦੁਪੱਟਾ ਜਿਹੜਾ ਨਾਲ ਰੱਖਿਆ ਆਪਾਂ ਪਿਓਰ ਔਰਗੈਂਜਾ ਦਾ ਰੱਖਿਆ ਹੋਇਆ। ਕੰਮ ਦੇਖੋ ਤੁਸੀਂ, ਕੰਮ ਕਿਤੇ ਐ ਥੋੜੀ ਕਿਤੇ ਨਿਕਲ ਜਾਏਗਾ ਕੰਮ। ਅੱਜ ਅਮਨ ਉਹ ਆਪਣਾ ਆਰਡਰ ਗਿਆ ਸੀ ਕੈਨੇਡਾ,
ਹੂੰ ਦਮੂ ਕਲਰ ਕਿਹੜਾ ਲਾਵਾਂ?
ਖੜ ਜਾ ਖੜ ਜਾ, ਕੀ ਸੀ ਉੱਪਰ ਆ ਰਿਹਾ ਸੀ ਟਰੂ ਕਲਰ ਚ ਬੈਂਸ, ਉਹਨਾਂ ਦਾ ਆਰਡਰ ਗਿਆ। ਉਹਨਾਂ ਨੂੰ ਸੂਟ ਇੰਨੇ ਪਸੰਦ ਆਏ, ਪਿਓਰ ਜਾਰਜਟ ਦੇ ਸੂਟ ਭੇਜੇ ਨੇ ਉਹਨਾਂ ਦੇ ਬਣਾ ਕੇ, ਦੋ ਸੂਟ ਹੀ ਬਣਾਏ ਉਹਨਾਂ ਨੇ, ਕਹਿੰਦੇ ਕਿ ਮੈਨੂੰ ਪਰਸਨਲੀ ਸੂਟ ਬਹੁਤ ਪਸੰਦ ਆਏ, ਨੈਕਸਟ ਟਾਈਮ ਮੈਂ ਇਨ ਫਿਊਚਰ ਆਰਡਰ ਦਵਾਂਗੀ ਤੇ ਤੁਹਾਨੂੰ ਹੀ ਦਵਾਂਗੀ।
ਅੱਛਾ ਜੀ, Very good.
ਮੈਨੂੰ ਬੜੀ ਖੁਸ਼ੀ ਹੋਈ ਕਿ ਚਲੋ।
ਉਹ ਕਹਿੰਦੇ ਨੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਕੰਮ ਥੋੜਾ ਕਰ ਲਓ ਪਰ ਸਵਾਦ ਦਾ, ਇਹਨੂੰ ਕਹਿੰਦੇ ਨਾ ਵੀ ਸਵਾਦ ਦਾ ਕੰਮ ਉਹ ਕਰ ਲਓ।
ਹਾਂ,
ਤੇ ਇਸ ਕਰਕੇ
ਉਹ ਵੀ ਕਿ ਬਾਕੀ ਹੈ ਕਿ ਭੈਣਾਂ ਦਾ ਬੜਾ ਵੱਡਾ ਦਿਲ ਹੈ ਜਿਨ੍ਹਾਂ ਨੇ ਦੋ ਸੂਟ ਆਰਡਰ ਕਰਕੇ ਦੋ ਸੂਟ ਉੱਥੇ ਮੰਗਵਾਏ ਕੈਨੇਡਾ ਦੇ, ਹਨਾ।
ਹਾਂ ਬਾਕੀ ਇਹ
ਉਹਨਾਂ ਨੇ ਕਿਹਾ ਕਿ ਮੈਂ ਜਦੋਂ ਉਹਨਾਂ ਨੂੰ ਸੂਟ ਪਹੁੰਚੇ, ਸਾਰਾ ਕੁਝ ਓਕੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੋਈ, ਹਨਾ।
ਤੇ ਇੱਕ ਭੈਣ ਦਾ ਮੈਸੇਜ ਆਇਆ ਤੇ ਮੈਨੂੰ ਨਾ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਸੀ, ਕਹਿੰਦੇ ਮੈਂ ਸੂਟ ਰੈਡੀ ਕਰਾਉਣੇ ਆ। ਮੈਂ ਉਹਨਾਂ ਨੂੰ ਪ੍ਰਾਈਸਾਂ ਭੇਜੀਆਂ, ਕਹਿੰਦੇ ਠੀਕ ਹੈ ਵੀ ਕੁਛ ਮੈਂ ਬਜਟ ਸੈੱਟ ਕਰਨਾ ਚਾਹੁੰਦੀ। ਸਭ ਦਾ ਦੇਖੋ ਆਪੋ ਆਪਣਾ ਬਜਟ ਹੁੰਦਾ ਨਾ, ਤੇ ਚੱਲਣਾ ਵੀ ਬਜਟ ਦੇ ਅਕੋਰਡਿੰਗ ਚਾਹੀਦਾ।
ਹਾਂ।
ਇਹ ਨਹੀਂ ਹੈਗਾ ਵੀ ਉਹ ਇੱਕ ਨੇ ਖੂਹ ਛਾਲ ਮਾਰੀ, ਦੂਜਾ ਕਹਿੰਦਾ ਮੈਂ ਵੀ ਮਗਰੇ ਹੀ ਮਾਰਨੀ ਹੈ। ਕਿਸੇ ਦੀ ਪਹੁੰਚ ਹੈ, ਕੋਈ ਕਹਿੰਦਾ ਲੱਖ ਸਾਨੂੰ ਲੱਖ ਤੱਕ ਬਣਾ ਦਿਓ, ਸਾਨੂੰ ਕੋਈ ਵਰੀ ਨਹੀਂ ਹੈਗੀ। ਕੋਈ ਸਾਨੂੰ ਕਹਿੰਦਾ ਨਹੀਂ ਸਾਨੂੰ ਪੰਜਾਹ ਹਜ਼ਾਰ ਤੱਕ ਬਣਾਓ, ਕੋਈ ਕਹਿੰਦਾ ਨਹੀਂ ਵੀਹ ਤੱਕ ਚਾਹੀਦਾ, ਕੋਈ ਕਹਿੰਦਾ ਪੰਦਰਾਂ ਤੱਕ ਚਾਹੀਦਾ, ਹਨਾ। ਤੇ ਜਿਹਨੂੰ ਜਿੰਨੇ ਬਜਟ ਸੈੱਟ ਪੈਂਦਾ ਆਪਾਂ ਉਸੇ ਬਜਟ ਦੇ ਹਿਸਾਬ ਨਾਲ ਸੂਟ ਰੈਡੀ ਕਰਦੇ ਆ। ਤੇ ਦੀਦੀ ਕਹਿੰਦੇ ਕਿ ਮੈਂ ਨਾ ਵੀ ਬਹੁਤ ਬੁਟੀਕਾਂ ਨੂੰ ਸੂਟ ਬਣਾ ਲਏ, ਤੇ ਕਹਿੰਦੇ ਵੀ ਜੋ ਜੋ ਉਹਨਾਂ ਨੂੰ ਮੈਂ ਕਿਹਾ ਤੇ ਉਹਨਾਂ ਨੇ ਉਹ ਬਣਾ ਕੇ ਨਹੀਂ ਭੇਜਿਆ।
ਹੂੰ
ਕਹਿੰਦੇ ਮੇਨ ਗੱਲ ਇਹ ਸੀ ਮੈਂ ਤੁਹਾਡੀਆਂ ਵੀਡੀਓ ਵੀ ਸ਼ੇਅਰ ਕੀਤੀਆਂ ਤੁਹਾਡੇ ਡਿਜ਼ਾਈਨਾਂ ਦੀਆਂ, ਵੀ ਉਹਨਾਂ ਨੂੰ ਐਂ ਵੀ ਚਲੋ ਉੱਥੋਂ ਬਣਾਉਂਦੇ ਆ ਤੇ ਬਣਾ ਲੈਂਦੇ ਆ।
ਹੂੰ
ਆਂਦੇ ਵੀ ਮੈਂ ਕਿਹਾ ਵੀ ਜਿੱਦਾਂ ਇਹਨਾਂ ਨੇ ਪੇਸਟਿੰਗ ਪੱਟੀ ਵਗੈਰਾ ਲਾਈ ਇਦਾਂ ਲਾਉਣੀ, ਕਹਿੰਦੇ ਇੱਕ ਸੂਟ ਤੇ ਪੇਸਟਿੰਗ ਪੱਟੀ ਲਾ ਕੇ ਨਹੀਂ ਭੇਜੀ ਕਹਿੰਦੇ।
ਉਹ ਹੀ ਹੈ ਨਾ, ਹਰੇਕ ਚੀਜ਼ ਹਰੇਕ ਜਗ੍ਹਾ ਨਹੀਂ ਮਿਲਦੀ।
ਹਾਂ, ਤੇ ਮੈਂ ਉਹਨਾਂ ਨੂੰ ਕਿਹਾ ਮੈਂ ਦੀਦੀ ਵੀ ਪੇਸਟਿੰਗ ਪੱਟੀ ਦਾ ਮੈਂ ਮਾਨ ਨਹੀਂ ਕਰਦੀ ਹੈਗੀ, ਇਹ ਟ੍ਰੈਂਡ ਅਸੀਂ ਉਹ ਚਲਾਇਆ ਸੀ ਪੇਸਟਿੰਗ ਫਿਨਿਸ਼ਿੰਗ ਪੱਟੀ ਦੇਣ ਦਾ।
ਸਿਰਫ ਸਾਡੇ ਸੂਟਾਂ ਤੇ ਹੀ ਲੱਗ ਕੇ ਜਾ ਰਹੀ ਫਿਨਿਸ਼ਿੰਗ ਪੱਟੀ ਜੋ ਵੀ ਹੈ ਆਪਣੀ।
ਹਾਂ
ਆਪਣਾ ਦੁਪੱਟੇ ਤੇ ਵੀ ਆਪਾਂ ਟਿਸ਼ੂ ਦੀ ਵੀ ਫਿਨਿਸ਼ਿੰਗ ਪੱਟੀ ਦਿੰਦੇ ਆ ਤੇ ਸੂਟਾਂ ਤੇ ਵੀ ਜਿਵੇਂ ਕਲਰ ਕੰਬੀਨੇਸ਼ਨ ਆ ਉਹਦੀ ਦਿੰਦੇ ਆ।
ਹਾਂ
ਇਹ ਮੈਨੂੰ ਲੱਗਦਾ ਅਸੀਂ ਦੋਨਾਂ ਨੇ ਸਟਾਰਟ ਕੀਤੀ ਸੀ।
ਹਾਂ, ਔਰ ਸੈਕਿੰਡ ਗੱਲ ਇਹ ਹੈ ਕਿ ਇਹ ਹਰੇਕ ਕੋਈ ਨਹੀਂ ਲਵਾ ਸਕਦਾ, ਕਿਉਂਕਿ ਇਹਦੀ ਪ੍ਰਾਈਸ ਜਿਹੜੀ ਥੋੜ੍ਹੀ ਜਿਹੀ ਵੱਧ ਹੋ ਜਾਂਦੀ, ਕਿਉਂਕਿ ਉਹਨਾਂ ਦਾ ਦੁਪੱਟਾ ਹੁੰਦਾ ਓਨੀ ਪ੍ਰਾਈਸ ਆਪਾਂ ਨੂੰ ਫਿਨਿਸ਼ਿੰਗ ਪੱਟੀ ਲਾ ਕੇ ਜਿਹੜੀ ਉਹਦਾ ਚਾਰਜਸ ਪੈ ਜਾਂਦਾ ਫਿਨਿਸ਼ਿੰਗ ਪੱਟੀ ਦੇ।
ਹਾਂ,
ਤੇ ਉਹ ਕਹਿੰਦੇ ਨਾ ਟਾਵਾਂ ਟਾਵਾਂ ਕੋਈ ਭੈਣ ਭਰਾ ਜਿਹੜਾ, ਤੇ ਆਪਣੇ ਨਾਲ ਹੈ ਵੀ ਟਾਵੇਂ ਟਾਵੇਂ ਆ। ਤੇ ਸੂਟ ਵੀ ਦਿਖਾਈ ਕਿੰਨਾ ਸੋਹਣਾ ਲੱਗ ਰਿਹਾ, ਦਿਖਾਇਓ ਬੰਦਰ
ਮੈਨੂੰ ਆਪ ਬੜਾ ਸੋਹਣਾ ਲੱਗਿਆ, ਮੈਂ ਕਿਹਾ ਮੇਰਾ ਜੀ ਕਰਦਾ ਸਵਾਣ ਨੂੰ। ਦੇ ਦੇ ਕਿੰਨਾ ਘੈਂਟ।
ਦੇਖ। ਓ ਵਾਓ। ਹੂੰ ਹੋਰ ਐਵੇਂ ਸ਼ੂਟ ਕਰਨੀ ਕੁੰਦਰ, ਐਵੇਂ ਹੋਰ ਐਵੇਂ ਕਰ ਕਰਕੇ ਬਹੁਤ ਸੋਹਣੀ ਬਣੂਗੀ।
ਐਵੇਂ ਵੀਡੀਓ ਸ਼ੂਟ ਕਰਨੀ ਸੀ, ਤੈਨੂੰ ਕਿਹਾ ਸੀ, ਤੂੰ ਹੋਰ ਹੀ ਕਰਤਾ ਕੁਛ। ਹੁਣ ਬੁਟੀਕ ਬਣ ਚੱਲਾ, ਬੁਟੀਕ 'ਚ ਖੜ ਕੇ ਐਵੇਂ ਵੀਡੀਓ ਸ਼ੂਟ ਕਰਿਆ ਕਰ।
ਕਮਲ ਭੈਣ ਕਹਿੰਦੇ ਜਿੱਥੇ ਇੰਨੇ ਦਿਨ ਗੱਡੇ ਲੜ ਲੁੜ ਕੇ ਹੋਰ ਕਰ ਸਾਨੂੰ ਬੁਟੀਕ ਚਲਾ ਲੈਂਦੇ।
ਆ ਵੀ ਕਮਲ ਭੈਣ ਦਾ ਸੂਟ ਹੈ। ਆਹ ਸੂਟ ਦਾ ਮੈਨੂੰ ਲੱਗਦਾ ਵੇਟ ਹੀ ਘੱਟੋ ਘੱਟ ਦੋ ਦੋ ਤਾਂ ਆਰਾਮ ਨਾਲ ਹੀ ਹੈ।
ਹੋਰ ਸੂਟ ਵੀ ਬੋਲੂਗਾ ਮੂੰਹ।
ਹਾਂ,
ਦੇਖੋ ਦੁਪੱਟਾ ਇਹਦਾ ਟੂ ਮੱਚ ਸੋਹਣਾ।
ਆਪਾਂ ਕਹਿ ਰਹੇ ਤੀਆਂ ਵਾਸਤੇ ਆਪਾਂ ਹਲਕੇ ਬਣਾਣੇ, ਹਲਕੇ ਹੁਲਕੇ ਤਾਂ ਕਿਹੜੇ, ਮੈਨੂੰ ਲੱਗਦਾ ਆਪਾਂ ਨੇ ਹੈਵੀ।
ਉਹ ਆਪਾਂ ਐਂਡ ਤੇ ਹੈਵੀ ਤੇ ਮਰ ਜਾਣਾ। ਲੋ ਪ੍ਰਧਾਨ ਰਹਿ ਗਏ ਜੇ ਦੋ ਤਿੰਨ ਹੋਰ ਸੂਟ ਭੈਣ ਦੇ, ਉਹ ਵੀ ਕਰੋ ਤੇ YouTube ਵਾਸਤੇ ਵੀਡੀਓ ਵੀ ਸ਼ੂਟ ਕਰਨੀ ਇਹਨਾਂ ਦੀ।
ਯਾਰ ਏਸੀ ਉਹ ਕਰਕੇ ਨਾ ਮਾੜਾ ਜਿਹਾ ਬੂਹਾ ਖੋਲ ਦੋ, ਏਸੀ ਚੱਲਣ ਦਾ, ਕੂਲਿੰਗ ਹੋਣੀ।
ਬੂਆ ਖੋਲ ਕੇ ਤੇ ਫਿਰ ਵੀਡੀਓ ਨਹੀਂ ਸ਼ੂਟ ਹੁੰਦੀ, ਮਗਰੋਂ ਬੈਕਗ੍ਰਾਉਂਡ ਖੁੱਲ੍ਹਾ ਜਾਂਦਾ।
ਉਹ ਨਾ ਇੱਥੋਂ ਗਰਮੈਸ਼ ਇੱਧਰੋਂ ਆਉਂਦੀ ਥੋੜੀ।
ਉਹ ਯਾਰ ਇੱਥੇ ਨਾ ਪਰਦਾ ਤੈਨੂੰ ਕਿਹਾ ਸੀ ਲਵਾ ਦੇ ਪੈਪ, ਪਰਦਾ ਪੈਪ ਲਵਾ ਕੇ
ਪੜਦਾ।
ਉਹ ਪੈਪਾਂ ਵਾਧੂ ਪਈਆਂ ਨੇ, ਖਰਾਬ ਹੁੰਦੀਆਂ ਨੇ।
ਪਰਦੇ ਲਾ ਦੇ। ਇਹ ਕਹਿੰਦਾ ਪੈਪ ਹੈ ਨਹੀਂ ਕੁਲਿੰਦਰ ਕਹਿੰਦਾ।
ਪੈਪ ਕਿੰਨੇ ਦੀ ਆਉਣੀ ਹੈ?
ਪੈਪਾਂ ਪਈਆਂ ਹੋਣੀਆਂ ਮੈਨੂੰ ਲੱਗਦਾ, ਇੱਕ ਪੈਪ ਲੱਗਣੀ।
ਜਦੋਂ ਲੱਖਾਂ ਨਾਲ ਲੱਖਾਂ ਨਾਲ ਮੱਥਾ ਲਾ ਲਿਆ ਤੁਹਾਨੂੰ ਹਜ਼ਾਰਾਂ ਤੋਂ ਕਿਉਂ ਡਰਨਾ।
ਪਰਦੇ ਵਾਧੂ ਪਏ ਨੇ, ਲਾ ਦੋ ਉੱਥੇ। ਸਾਰੀ ਕੂਲਿੰਗ ਐਨ ਅੰਦਰ ਹੀ ਰਹੇਗੀ ਆਪਣੀ।
ਮੈਨੂੰ ਤਾਂ ਕੱਲ ਸੰਧੂ ਨਾਲ ਹਾਸਾ ਆ ਗਿਆ, ਉਹਨੇ ਸਰੀਏ ਲੱਤਾਂ, ਕਹਿੰਦਾ ਮੈਂ ਸਰੀਏ ਵਿੱਚ ਕੱਪੜਾ ਲਿਆਉਣ ਲੱਗਾ, ਉਹ ਵੀ ਸਾਡੇ ਵਾਲਾ ਹਾਲ। ਜਿਵੇਂ ਅਸੀਂ ਕਬਾੜ ਕੱਢਿਆ, ਸੋਨੂੰ ਕਹਿੰਦੀ ਮੈਂ ਵੇਚਣਾ, ਮੈਂ ਕਹਾਂ ਮੈਂ ਵੇਚਣਾ।
ਉਹ ਤੁਸੀਂ ਮੈਨੂੰ ਕਬਾੜ ਦੇ ਪੈਸੇ ਨਹੀਂ ਦਿੱਤੇ, ਕੀ ਗੱਲ?
ਉਹ ਕੁਲਵਿੰਦਰ ਕੱਲਾ ਹੀ ਮੇਥੀ ਮਾਰ ਗਿਆ ਉਹਨਾਂ ਤੇ। ਕੁਲਵਿੰਦਰ
ਉਹ ਕਿਹੜਾ ਪਲਾਸਟਿਕ ਸੀ ਉਹ ਚ ਕਿਹੜਾ
ਇਹ ਫਿਰ ਗਲਤ ਗੱਲ ਆ।
ਐ ਕਿਵੇਂ ਕਿਹੜਾ ਹੁਣ ਤੂੰ ਰੋਣ ਵਾਲਾ ਮੂੰਹ ਕਰ ਲੈ ਵੀ ਕਿਹੜਾ ਹੀ ਪਲਾਸਟਿਕ ਸੀ ਉਹ ਚ, ਕਿਹੜਾ ਉਹ ਸੀ।
ਆ ਫੜ।
ਉਹਦਾ ਸਾਰਾ ਹਿਸਾਬ ਕਿਤਾਬ ਹੋਣਾ ਉਹਦਾ।
ਉਹਦੀ ਪੰਜੀ ਪੰਜੀ ਹਿਸਾਬ ਤੋਂ ਅਸੀਂ ਧੁੱਪ ਦੇ ਉੱਤੇ ਝਾੜੂ ਲਾ ਲਾ ਕੱਢਿਆ ਏ। ਹਾਏ,
ਆਹੋ, ਮੈਂ ਕਿਹੜਾ ਉਧਰੋਂ ਚੱਕ ਚੱਕ ਕੇ ਲਿਆਂਦਾ ਜਿਵੇਂ ਕਬਾੜੀ ਵਾਂਗੂ।
ਲੈ
ਕਿੱਥੋਂ ਚੱਕ ਚੱਕ ਲੈਂਦਾ? ਸਾਨੂੰ ਕਹਿ ਰਹੇ ਨਹੀਂ ਚੁੱਕ ਲਿਆਉਂਦੇ।
ਹਾਂ, ਲੈ ਫੜ।
ਭੈਣੇ ਨੇ ਧੋਣਾ ਬਹੁਤ ਚਿੱਟੀ ਚਿੱਟੀ ਤੇ ਜਾਂਦੀ ਨੇ ਇਹਦੇ ਵਿੱਚ ਬਹੁਤ ਗੰਦਾ। ਨਾਲ ਨਾਲ ਹੀ
ਅਮਨ ਉਵੇਂ ਹੀ ਲੱਗੇ ਰਹਿੰਦੇ ਨੇ, ਤੈਨੂੰ ਕਿਹਾ ਹੈਂ।
ਨੌ ਦਾ ਬਾਲੇ ਅੱਛਾ ਦੀਦੀ ਦੇਖਦੇ ਆ ਕਰਕੇ ਗਾਹਾਂ ਕਿੰਨੀ ਕਿਹੜਾ ਕਰਦਾ।
ਉਹ ਵਿੱਚ
ਬੋਲ ਬੋਲ ਨਾ ਜੋ ਉਹਨੂੰ ਦੱਸਦੀ ਆ
ਆਹ ਤੇ ਜਿਵੇਂ ਕੋਈ ਸੁੱਤਾ ਹੁੰਦਾ। ਊ, ਊ, ਮੇਰਾ ਸੋਹਣਾ ਪੁੱਤ।
ਉਹ ਦਿਨ ਕੱਪੜੇ
ਕੀ ਹੋ ਜਾਊਗਾ?
ਲੱਤਾਂ ਤਾਂ ਤੇ ਸਿਰ ਠਾਂ ਐ ਕਿ ਜਦੋਂ ਅਗਲਾ ਇੱਧਰ ਨੂੰ ਆ ਕੇ ਐ
ਐ ਕਿਵੇਂ ਹੋ ਜਾਊਗਾ ਲੱਤਾਂ ਠਾਂ? ਤੂੰ ਇੱਧਰ ਆ, ਸੋਫਾ ਇੱਧਰ ਖਿੱਚਣਾ। ਐ ਅਮਨ ਲੱਗਣ ਦੇ ਲੱਗਣਾ ਜਿਵੇਂ ਵਿਆਹ ਹੁੰਦਾ ਘਰੇ ਕਿਤੇ ਦੇ ਬੂੰਦੀ ਦੀ ਸਮੈਲ ਆ ਰਹੀ।
ਇੱਧਰ ਤੂੰ ਲਾ ਦੇ। ਹੋਰ ਬੂੰਦੀ ਤਾਂ ਉਹਦੀ ਪੇਟ ਜੋ ਹੈ ਨਾ,
ਬੂੰਦੀ ਦੀ ਨਹੀਂ, ਮੱਛੀ ਦੇ ਪਾਣੀ ਦੀ ਸਮੈਲ ਆ ਰਹੀ ਹੈ।
ਲੈ
ਮੱਛੀ ਦਾ ਪਾਣੀ ਕਾਹਦੇ ਮੱਛੀਆਂ ਪਾਈਆਂ ਨੇ।
ਮੱਛੀ ਦੇ ਪਾਣੀ ਦੀ ਸਮੈਲ ਆ।
ਯਾਰ ਛਿਪਕਲੀਆਂ ਦਾ ਕੋਈ ਹੱਲ ਕਰੋ, ਫੇਰ ਆ ਗਈ ਇਹ।
ਕੋਈ ਗੱਲ ਨਹੀਂ, ਵਸਦੇ ਘਰਾਂ ਛਿਪਕਲੀਆਂ ਆਉਂਦੀਆਂ ਹੁੰਦੀਆਂ ਨੇ।
ਲੈ
ਬੰਦੇ ਆਉਂਦੇ ਹੁੰਦੇ ਵਸਦੇ ਘਰਾਂ 'ਚ, ਛਿਪਕਲੀਆਂ ਨਹੀਂ ਆਉਂਦੀਆਂ ਹੁੰਦੀਆਂ।
ਬੰਦੇ ਸਾਡੇ ਘੱਟ ਆਉਂਦੇ, ਛਿਪਕਲੀਆਂ ਵੱਧ ਹੁੰਦੀਆਂ।
ਬਸ ਸੋਫੇ ਸੈਟਿੰਗ ਹੋ ਰਹੀ ਹੈ। ਦਮੂ ਗੱਦੀਆਂ ਸਿੱਧੀਆਂ ਕਰਦੇ ਪੁੱਤ, ਮੈਂ ਬਵਾਂ ਫਿਰ।
ਉਹ ਬੰਦਾ ਸੱਪ ਤਾਂ ਭੈੜੇ ਜ਼ਹਿਰੀਲੀ ਆ ਛੱਡ ਦੋ।
ਆ
ਹਾਂ ਵਾਕਈ ਮਨਪ੍ਰੀਤ ਗੱਲ ਸਹੀ ਕਹਿ ਰਹੀ।
ਜ਼ਹਿਰੀਲੀ ਬੰਦੇ।
ਮਨਪ੍ਰੀਤ ਦੇ ਪਿੱਛੇ ਇਹਦੀਆਂ ਗੱਲਾਂ ਸੁਣੀ ਜਾਓ ਬਸ। ਮਨਪ੍ਰੀਤ ਕਹਿੰਦੇ ਬੰਦੇ ਸੱਪ ਤੋਂ ਵੀ ਭੈੜੇ ਨੇ, ਤੂੰ ਸੋਚ ਸੱਪ ਬਹੁਤ ਜ਼ਹਿਰੀਲਾ ਹੁੰਦਾ ਮਨਪ੍ਰੀਤ।
ਕਹਿੰਦੇ ਉਹ ਗਾਣੇ ਵਾਂਗੂ ਦੀਦੀ, ਸਾਲੇ ਕੋਬਰੇ, ਸਾਲੇ ਅੰਦਰੋਂ ਕੋਬਰੇ ਸੱਪ ਵਰਗੇ, ਬਾਹਰੋਂ ਵੀ ਬਾਹਰੋਂ ਮੱਚਦੇ ਨੇ।
ਹੂੰ
ਸਾਲੇ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਨੇ ਚੋਂ।
ਹਾਂ ਚੌਧਰ ਦੇ, ਸਹੀ ਗੱਲ ਹੈ ਮਨਪ੍ਰੀਤ। ਫਤਿਹ ਕਿੱਥੇ ਗਿਆ ਈ?
ਬਾਹਰ ਗਿਆ ਹੋਰ ਬਣਾਉਣ ਨਿੱਕਰ ਨਾਲ ਫਿਰੀ ਜਾਂਦਾ।
ਬਣਾਉਣ ਵਾਲੀ
ਉਹ ਸਾਈਕਲ ਲਿਆ ਗਿਆ ਸੀ ਉੱਥੇ ਕੰਮ ਕਰ।
ਕਹਿੰਦਾ ਅਮਨ ਦਮਨ ਨੂੰ, ਅਮਨ ਨੂੰ ਮੈਸੇਜ ਆ ਗਿਆ
ਕਹਾ ਦੀ ਜੋਰੇ ਆਪਣਾ।
ਹਾਂਜੀ ਦੀਦੀ, ਇਹ ਚਾਰ ਕੇ ਪੰਜ ਸੂਟ ਮੈਂ ਤੁਹਾਨੂੰ ਬਣਾ ਦਿੱਤੇ ਨੇ, ਠੀਕ ਹੈ? ਤੁਸੀਂ ਇਹ ਟਰਾਈ ਕਰ ਲਓ, ਠੀਕ ਹੈ? ਬਾਕੀ ਸੂਟ ਸਾਰੇ ਸਿਲਾਈ ਹੋ ਰਹੇ ਨੇ, ਉਹ ਮੈਨੂੰ ਲੱਗਦਾ ਵੀ ਅਰਾਊਂਡ ਅਗਲੇ ਹਫ਼ਤੇ ਤੱਕ ਤੁਹਾਨੂੰ ਮੈਂ ਉਹ ਕੋਰੀਅਰ ਕਰਵਾ ਦੇਣਾ, ਠੀਕ ਹੈ ਜੀ?
ਮੈਂ ਕਿਹਾ ਦਮੂ ਨੂੰ ਕਹਿੰਦਾ ਜਦੋਂ ਮੈਂ ਭੱਜ ਕੇ ਆਉਣਾ ਵਾਂ ਮੇਰੀਆਂ ਲੱਤਾਂ ਬੜੀਆਂ ਦੁਖਦੀਆਂ, ਤੇ ਜੇ ਮੈਂ ਬੈੱਡ ਤੇ ਪੈ ਜਾਣਾ ਤਾਂ ਵੀ ਮੇਰੀਆਂ ਲੱਤਾਂ ਦੁਖਦੀਆਂ।
ਤੇ ਤੇਰੇ ਦੁਖਣੇ ਜਦੋਂ ਲੱਤਾਂ ਨੇ।
ਤੂੰ ਭੱਜ ਹੀ ਨਾ ਹੈ
ਹੋਰ
ਤੂੰ ਸਾਈਕਲ ਵੀ ਲੈ ਗਿਆ ਸੀ, ਮੈਂ ਕਿਹਾ ਚੱਲ ਘਰ ਕਰ ਦਿੱਤੀ ਉੱਥੇ ਇੱਕ ਇੱਟਾਂ।
ਅਮਨ, ਭੱਜਿਆ ਫਿਰਦਾ ਭੱਜਿਆ ਫਿਰ ਖਾਣਾ ਨਹੀਂ ਪੀਣਾ ਨਹੀਂ ਕੁਛ।
ਉਹੀ ਤਾਂ ਗੱਲ ਹੈ,
ਉਹ ਉੱਚਾ ਨੀਵਾਂ ਥਾਂ ਹੈ ਨਾ ਉੱਥੇ, ਤੇ ਜ਼ੋਰ ਜ਼ਿਆਦਾ ਲੱਗਦਾ ਲੱਤਾਂ ਨੂੰ।
ਹੋਰ
ਹੁਣ ਜੂੜਾ ਨੰਗਾ ਸੀ ਤੇ
ਜਿਹੜੀ ਚੱਜ ਦੀ ਚੀਜ਼ ਉਹ ਤਾਂ ਖਾਣੀ ਨਹੀਂ।
ਆਹ
ਜਿਹੜਾ ਕੋਈ ਚੀਜ਼ਾਂ ਦੇ ਦੋ ਵੀ ਆਹ ਚੀਜ਼ ਤੁਹਾਡੇ ਖਾਣ ਵਾਲੀ ਹੈ ਤੇ ਕੁੱਤੇ ਖਾ ਲਓ, ਨਾ ਜੀ ਉਹ ਤੇ ਖਾਣੀ ਨਹੀਂ ਜੀ।
ਘੱਟਾ ਪੈਂਦਾ ਸੀ ਪਿਆ ਸਿਰ ਦੇ ਦੇ। ਠੰਡਾ ਲੈ ਗਿਆ ਤੇ ਇਹਨੂੰ ਵੀ ਚਿਪਸ ਇੰਨੀ ਫੜ ਕੇ ਤੇ ਮੈਨੂੰ ਫੜਾ ਕੇ ਅੱਧੀ ਥੱਲੇ ਡਿੱਗੀ ਉਹਦੀ।
ਹਾਂਜੀ ਹਾਂਜੀ,
ਇੰਨੀਆਂ ਤਾਂ ਮੰਮਾ ਨੇ ਉਹਦੀ ਉਲਝ ਜਾਂਦਾ ਵਿਚਾਰਾ, ਕਿਹੜੀ ਮੰਮੀ ਨੂੰ ਬੁਲਾਵਾਂ।
ਆਵਾਜ਼ ਕਿਹੜੀ ਦਿੰਦੀ।
ਫਤਿਹ ਦੀ ਮੰਮਾ।
ਫਿਰ ਕਹੂਗਾ ਗੱਦੇ ਕਹੀ ਨਾ ਹਾਂਜੀ, ਕਹੂਗਾ ਤੁਹਾਨੂੰ ਨੀ ਬੁਲਾਇਆ, ਮੈਂ ਆਪਣੀ ਮੰਮਾ ਨੂੰ ਬੁਲਾਇਆ ਏ।
ਘੱਟਾ ਪੈਂਦਾ ਹੀ ਉੱਥੇ, ਇਹਨੂੰ ਨਾ ਭੇਜ।
ਆਹੋ ਕੀ ਹੈ?
ਤੜਕਾ ਜਿਹਾ ਅੱਖਾਂ ਨੂੰ ਚੜੀ ਜਾ ਰਿਹਾ ਨਾ।
ਲਸਣ ਜਿਹਾ ਜਿੱਦਾਂ ਨਾ।
ਹੂੰ ਹਾਂ।
ਲਸਣ ਦੀ ਬਾਸ਼ਨਾ ਆਉਂਦੀ ਆ, ਉਹ ਉੱਥੇ ਲਿਆਂਦੀ ਉਦੋਂ ਮਾਸਾ ਨਹੀਂ ਆਈ।
ਰਮਨ ਨੇ ਬਣਾਈ ਨਾ।
ਆਹੋ, ਨਹੀਂ, ਸਬਜ਼ੀ ਵਧੀਆ ਬਣੀ ਸੀ ਮੀਟ ਵਾਂਗੂ ਐਨ। ਨਾ ਸੱਚ, ਉਹ ਮੇਰਾ ਪ੍ਰੀਤ ਹੀ ਆਂਦਾ।
ਨਹੀਂ, ਇਹ ਕਹਿੰਦੀ ਜਿੱਦਣ ਮੈਂ ਮਰੂੰਗੀ ਨਾ, ਮੇਰੇ ਪਿੱਛੇ ਇਕੱਠ ਦੱਸੂਗਾ ਕਿ ਮੇਰਾ ਕਿੰਨਾ ਪਿਆਰ ਸੀ ਲੋਕਾਂ ਨਾਲ।
ਹਾਂ, ਆਹੀ ਹੋ
ਕਹਿੰਦੀ
ਤੂੰ ਮੈਂ
ਜਾ, ਸਾਡੇ ਟੱਬਰ ਨੇ ਜਾਣਾ, ਹੋਰ ਨਹੀਂ ਕਿਸੇ ਨੇ ਜਾਣਾ।
ਤੂੰ ਕਹਿੰਦੀ ਸੀ ਜਿਹੜੀ ਕੱਖ ਚੁਗਣ ਵਾਲੀ ਆਉਂਦੀ, ਸਾਡਾ ਅੱਲਾ ਲੱਗਿਆ ਸੀ ਸੰਨਾ ਤਾਂ ਕੱਖ ਬੜੇ ਮੈਨੂੰ ਪੁੱਛਦੀਆਂ ਨੇ ਕੀ ਦੱਸਦੀਆਂ ਨੇ।
ਹਾਂ,
ਇਹ ਕੱਲ ਤੋਂ ਇੱਕ ਗੱਲ ਵੀ ਕਿ ਦੋ ਤੋੜ ਲਓ।
ਐ ਐ ਜਾਣੀ ਸੀ
ਦਿਲ ਦਿਲ ਵੱਡਾ ਮੇਰਾ,
ਕੱਪ ਡਿੱਗ ਜਾਣਾ ਗਾਂ ਤੱਕ।
ਮਨਪ੍ਰੀਤ।
ਦਿਲ ਦਿਲ ਮੇਰਾ ਵੱਡਾ ਗਾ।
ਮਨਪ੍ਰੀਤ, ਤੈਨੂੰ ਪਿਆਰ ਆਈ ਵੀ ਕਰਦੇ, ਹੋਰ ਤੈਨੂੰ ਸਭ ਮਤਲਬ ਨਹੀਂ ਰੱਖਦੇ ਤੇਰੇ ਨਾਲ।
ਜੇ ਮੇਰਾ ਪਿਆਰ ਕਰਦੇ ਤੁਹਾਨੂੰ ਮੇਰਾ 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 ਦਸ ਹਜ਼ਾਰ ਦੀ ਚੀਜ਼ ਸੀ ਤਾਂ ਦਿਲ ਵੀ ਆ ਜਾ ਕਰ ਦਿੰਦੀ।
ਨਹੀਂ, ਇੰਨਾ ਅੰਧਾ ਪਿਆਰ ਵੀ ਨਹੀਂ ਕਰਦੇ, ਹਿਸਾਬ ਨਾਲ ਕਰਦੇ ਆ।
ਆਈਆਂ ਬਿਜ਼ਨਸ ਵਿੱਚ ਕੋਈ ਪਿਆਰ ਨਹੀਂ ਮਨਪ੍ਰੀਤ।
ਮਨਪ੍ਰੀਤ ਜਿਹੜੀ ਗੱਲ ਕਰਦੀ, ਇਹਨੂੰ ਵਿਚਾਰ ਨੂੰ ਕਹਿ ਦਿੰਦੇ ਨੇ ਕਮਲੀ, ਪਰ ਨਾ, ਉਹ ਕਮਲੀ ਨਹੀਂ ਹੈਗੀ, ਉਹ ਸੱਚ ਬੋਲਦੀ।
ਉਹ ਸੱਚਾ ਹੈ, ਸੱਚੇ ਬੰਦੇ।
ਦੀਦੀ, ਹੁਣ ਮੈਂ ਤਾਂ ਕੀ ਕਰ ਰੱਖਿਆ ਜੇ ਮੈਨੂੰ ਕਮਲ ਕਹਿੰਦਾ ਉੱਠ ਚੱਕ ਲਈ, ਜਦੋਂ ਕਹਿੰਦੇ ਨੇ ਨਾ ਤੂੰ ਬਹੁਤ ਸਿਆਣ ਸਿਆਣ ਫਿਰ ਮੈਂ ਛੱਡ ਦਿੰਦੀ ਨੀ ਕੋ ਫੜ ਮਾਰ ਕੇ ਆ ਜਾ।
ਹੋਰ ਕਹਿੰਦੀ ਫਿਰ ਮੈਂ ਇੱਟ ਚੁੱਕ ਲੈਣੀ, ਫਿਰ ਮੈਂ ਕਹਿ ਦਿੰਦੀ ਵੀ ਮੈਂ ਤਾਂ ਕਮਲੀ ਹੋ ਗਈ, ਕਮਲੀ ਹੋ ਗਈ।
ਮਨ ਪੰਗ ਉਹ ਹੱਕ ਨੂੰ ਵੀਡੀਓ ਨਾ ਦੇਖੇ ਵੀ ਮੇਰੀ ਗੱਲਾਂ ਕਹਿੰਦੀ ਆ ਵੀਡੀਓ ਚ।
ਜੰਮੂ ਬੰਦ ਰੱਖ।
ਹੋਰ ਉਹ ਕਹਿੰਦੀ ਮੈਨੂੰ।
ਐਕਸ਼ਨ।
ਐਕਸ਼ਨ ਨੂੰ ਮੈਂ ਐਕਸ਼ਨ ਵੱਜਣ ਜੋਗਾ ਹੈਗਾ।
ਐਕਸ਼ਨ ਤਾਂ ਪਹਿਲਾਂ ਬੱਚਾ ਕਰ ਦਿੰਦਾ, ਐਕਸ਼ਨ ਤਾਂ ਪਹਿਲਾਂ ਹੀ ਬੱਚਾ ਹੋ ਗਿਆ।
ਫਤਿਹ ਅੰਗ ਨਾਲ ਬੋਲੋ, ਬੋਲਦੇ ਨਹੀਂ ਪਏ।
ਨਵੇਂ ਤਰੀਕੇ ਨਾਲ ਸਬਜ਼ੀ ਬਣਾਉਣੀ ਅੱਜ ਆਪਾਂ। ਨਵੇਂ ਨਾਲ ਨਹੀਂ, ਪੁਰਾਣਾ ਹੀ ਤਰੀਕਾ ਫਿਰ ਆਪਣੇ ਘਰੇ ਹੁਣ ਬਣਦੀ ਨਵੇਂ ਤਰੀਕੇ ਨਾਲ ਕਾਫੀ ਟਾਈਮ ਬਾਅਦ।
ਇੱਕ ਵਾਰੀ ਅਮਨ ਤੂੰ ਖਾਧੀ ਤੇ ਹੈਗੀ ਉੱਥੇ ਖੰਨੇ।
ਤੇ ਨਿੰਬੂ ਹੈਗਾ ਹੁਣ?
ਹੂੰ।
ਨਿੰਬੂ ਵਾਧੂ ਬਥੇਰੇ ਨਿੰਬੂ ਪਏ ਬਥੇਰੇ ਪਏ ਨਿੰਬੂ।
ਹੈਂ?
ਇੰਨਾ ਜ਼ੋਰ ਕਾਹਦਾ ਲਾਇਆ ਫਿਰ?
ਕਈ ਲੋਕ ਲਾ ਜਾਂਦੇ ਨੇ।
ਬੋਲੋ, ਮੈਂ ਖੜਾ ਇੱਥੇ।
ਵੇਖ ਤਾਂ ਕਈ ਲੋਕ ਏਦਾਂ ਕੈਮਰਾ ਲਾ ਕੇ ਬੋਲਦੇ ਨਹੀਂ ਕੁਝ ਵੀ, ਖੜੇ ਰਹਿੰਦੇ ਨੇ, ਵਲੌਗ ਬਣਾਈ ਜਾਂਦੇ ਨੇ। ਹੋਰ
ਬਸ ਤੂੰ ਇੰਨਾ ਕੁ ਦੱਸ ਦੇ ਵੀ ਮੱਖਣ ਕੱਢਣ ਦੀ, ਉਹ ਤੋਂ ਬਾਅਦ ਖੜੀ ਰਹੀ।
ਪਤਾ ਉਹ ਕਿਹੜਾ ਅੰਨੇ ਜਿਹੜੇ ਸਾਨੂੰ ਵੇਖਣ ਦੇ, ਉਹ ਸਾਰਿਆਂ ਨੂੰ ਪਤਾ ਹੈ ਵੀ ਇਹਦਾ ਇਹਦੇ ਨਾਲ ਘਿਓ ਹੀ ਨਿਕਲਣਾ, ਹੋਰ ਇਹ ਚ ਕੀ ਮੇਰਾ ਪਿਓ ਨਿਕਲਣਾ।
ਨਾ ਨਹੀਂ ਲੈਣਾ ਕਿਤੇ ਤੇਰਾ ਦਾਦਾ ਸਹੁਰਾ ਮੱਖਣ।
ਪਹਿਲਾਂ ਮੱਖਣ ਨਿਕਲਣਾ, then after ਘਿਓ ਨਿਕਲਣਾ।
ਉਸ ਤੋਂ ਬਾਅਦ ਘਿਓ ਨਿਕਲਣਾ।
ਜੇ ਕੁਝ ਵੀ ਨਾ ਨਿਕਲਿਆ ਫਿਰ ਜਲੂਸ ਨਿਕਲ।
ਮੱਖਣ ਤੋਂ ਬਾਅਦ
ਜਿਹੜਾ ਲੱਛਣ ਲੱਗਣੇ ਮੈਨੂੰ ਤਾਂ ਕੁਝ ਵੀ ਨਹੀਂ ਨਿਕਲਣਾ।
ਮੱਖਣ ਤੋਂ ਬਾਅਦ
ਅਸਲ 'ਚ ਜ਼ਿਆਦਾ ਉਹ ਹੋ ਗਿਆ ਨਾ, ਗਰਮ ਹੋ ਗਏ ਤੇ ਮਲਾਈ ਤੇ ਘਿਓ, ਹੁਣ ਠੰਡਾ ਪਾਣੀ ਹੈ ਨਹੀਂ ਘਰੇ।
ਮੇਰੀ ਸਾਰੇ ਕੋਲੇ ਲੈਣ ਲਾਏ ਪਏ ਨੇ, ਬਿਲਕੁਲ ਲੈਣ ਲਾਏ ਪਏ ਨੇ ਸ਼ੈਲਫ ਤੇ।
ਸਾਂਝੇ ਘਰਾਂ 'ਚ ਫਾਇਦੇ ਵੀ ਤੇ ਨੁਕਸਾਨ ਪਤਾ ਕਿੰਨੇ ਆ।
ਹਾਂ
ਇੱਕ ਤਾਂ ਸਾਡੇ ਘਰੇ ਪਤਾ ਨੀ ਸਾਰਿਆਂ ਦੇ ਘਰਾਂ 'ਚ ਇਹ ਪ੍ਰੋਬਲਮ ਹੈ, ਬਾਕੀ ਜੇ ਸਾਰੇ ਸਿਆਣੇ ਹੋਣ ਫਿਰ ਤਾਂ ਕੋਈ ਚੱਕਰ ਨਹੀਂ, ਜਿੱਥੇ ਅੱਧੇ ਬੇਅਕਲੇ ਹੋਣ ਉੱਥੇ ਕੰਮ ਖਰਾਬ ਹੁੰਦਾ।
ਹਾਂ
ਸਾਡੇ ਪਾਣੀ ਪੀ ਪੀ ਕੇ ਨਾ ਉੱਥੇ ਲਾਈ ਜਾਣਗੇ ਸਿਰ ਤੇ ਕੌਲੇ ਫਰਿੱਜ ਚੋਂ ਕੱਢ ਕੱਢ ਕੇ, ਤੇ ਭਰਨੇ ਨਹੀਂ ਹੈਗੇ ਖਾਲੀ।
ਹਾਂ।
ਪਤਾ ਵੀ ਇੰਨੇ ਜਾਣਿਆਂ 'ਚ ਕਿਹੜਾ ਪਤਾ ਲੱਗਣਾ ਵੀ ਕਿੰਨੇ ਕੀਤਾ ਕਿੰਨੇ ਕੀਤਾ, ਅਗਲਾ
ਹੂੰ।
ਪਤਾ ਲੱਗਾ ਦੂਜੀ ਗੱਲ, ਇੰਨੀ ਕਾਮਨ ਸੈਂਸ ਹੋਏਗੀ, ਮਿਸਤਰੀ ਲੱਗੇ ਨਾ, ਅਗਲੇ ਕੀ ਕਹਿਣਗੇ?
ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਹਾਂ,
ਅਗਲਾ ਕਹੂਗਾ ਪੰਜ ਜਨਾਨੀਆਂ ਨਾ ਘਰੇ, ਅਗਲੇ ਨੇ ਐਂ ਕਹਿਣਾ।
ਆਹ ਤੇ ਫਰਾਟੇ ਪੱਖੇ ਵਾਂਗੂ ਚੱਲਣ ਦਿਆ।
ਹੂੰ।
ਵਾਕਈ ਫਰਾਟਾ।
ਇਹਦੇ ਨਾਲ ਚੰਗਾ ਤਾਂ ਮੈਨੂੰ ਬਲੈ ਉਹ ਫਿਰ ਦਿੰਦੀ ਬਲੈਂਡਰ।
ਸੋਨੂੰ ਚੱਲਦਾ ਵੀ ਇੰਨੀ ਸਪੀਡ 'ਚ ਹੀ ਹੁੰਦਾ ਸੀ।
ਬਲੈਂਡਰ ਆਇਆ ਨਹੀਂ,
ਬਲੈਂਡਰ ਹੈਗਾ ਤੇ ਹੈਗਾ।
ਕਿੱਥੇ ਹੈਗਾ ਬਲੈਂਡਰ?
ਰਾਏ ਨੂੰ ਦੇਤਾ ਸੀ।
ਉਹ ਆਪਣੇ ਘਰ
ਬਲੈਂਡਰ ਕੈਨੇਡਾ ਭੇਜਤਾ ਸੀ।
ਉਹਨੇ ਚਲਾਇਆ ਵੀ ਨਹੀਂ।
ਹਾਂ, ਉਹਨੂੰ ਤਾਂ ਲੈ ਕੇ ਆਈ, ਹੁਣ ਆਇਆ ਸਾਡਾ ਸਮਾਨ ਵਾਪਸ ਕਹਿ।
ਨਹੀਂ, ਉਹਨੂੰ ਕਿਹਾ ਬਲੈਂਡਰ ਲਿਆਈ ਮੇਰੇ ਲਈ ਸੀ।
ਹੁਣ ਕਹਿੰਦਾ ਸਾਡਾ ਸਮਾਨ ਵਾਪਸ ਲੈ ਜਾ, ਦਿੱਤਾ ਸੀ ਤੈਨੂੰ ਕਹਿ।
ਹੂੰ।
ਹਾਂ,
ਹੋਰ ਕੀ ਕਹਿਣਾ, ਤੂੰ ਵਰਤਿਆ ਨਾ ਵਾਸਤੇ, ਤੂੰ ਦੱਸ ਕੀ ਮੱਝਾਂ ਬੰਨੀਆਂ ਨੇ ਤੇ ਮਲਾਈਆਂ ਰੜਕਣੀਆਂ।
ਕਾਹਦੇ ਵਾਸਤੇ ਭੇਜਿਆ ਸੀ ਮਸਾਲਾ ਗ੍ਰਾਈਂਡ ਕਰ?
ਮਸਾਲਾ ਗ੍ਰਾਈਂਡ ਕਰਨ ਨੂੰ
ਉਹਨੂੰ ਕਰਨਾ ਨਹੀਂ ਆਉਂਦਾ ਸੋਨੂੰ।
ਹਾਂ, ਕਰਨ ਨੂੰ ਕੀ ਐਡਾ ਕਿੱਡਾ ਔਖਾ ਹੈ?
ਹੋਰ।
ਪਾ ਮੈਨੂੰ ਉੱਥੇ ਤੇਲ ਪਾ।
ਲਿਮਕਾ ਹੀ ਪਾ ਦੇ ਮਸਾ ਤੇ ਕੀ ਪਾਉਣਾ ਹੈ? ਹੋ ਗਿਆ।
ਨਹੀਂ, ਤੂੰ ਕਹਿਣਾ ਕਿ ਲਿਮਕਾ ਪੀਣਾ।
ਹਾਂ, ਮੈਂ ਪਹਿਲਾਂ ਕਹਿੰਦੀ ਮੈਂ ਨਿਕਲਣਾ ਘਰੇ, ਨਹੀਂ ਨਿਕਲਣਾ, ਮੈਂ ਤਾਂ ਲਿਮਕਾ ਪੀਵਾਂ ਪਹਿਲਾਂ ਜਾ ਕੇ। ਔਰ ਉਹਦੇ ਲੱਛਣ ਕੋਈ ਲੱਗਣ ਨਹੀਂ ਡਏ ਹੈਗੇ ਤੇ।
ਹੂੰ, ਬਣਾਵਾਂ ਰੋਟੀ?
ਅੱਜ ਨਹੀਂ ਖਾਣੀ, ਅੱਜ ਸਬਜ਼ੀ ਬਣ ਗਈ ਨਾ ਛੇਤੀ, ਅੱਜ ਨਹੀਂ ਖਾਣੀ।
ਅੱਜ ਟਾਈਮ ਨਾਲ ਖਾਣੀ ਆ। ਜੇ ਨਾ ਬਣੀ ਹੁੰਦੀ ਉਹਨੇ ਭੱਜਣਾ ਪਾਈਆਂ ਹੋਣੀਆਂ।
ਹਾਂ,
ਜਿਹੜਾ ਸੁੱਚ ਚੱਲਦਾ ਨਾ, ਉਹੀ ਸੁੱਚ ਖਰਾਬ ਹੋ ਜਾਂਦਾ। ਇਹ ਸੁੱਚ ਚੱਲਦਾ ਚੱਲਦਾ ਇਹ ਵੀ ਫ੍ਰੀ ਹੋ ਗਿਆ।
ਇਹ ਕਲੀ ਨੂੰ ਕਹਿਣਾ ਸੀ ਨਾ।
ਐਡੇ ਬੇਕਾਰ ਕੰਪਨੀ ਲਵਾਈ ਨਾ ਤੇਰੀ ਫਾਈਨ ਕੰਪਨੀ, ਕਦੀ ਵੀ ਭੁੱਲ ਕੇ ਵੀ ਫਾਈਨ ਕੰਪਨੀ ਦਾ ਕੋਈ ਸੁੱਚ ਤਾਰ ਕੁਛ ਨਾ ਪਵਾ ਲਿਓ ਘਰੇ, ਇੰਨੀ ਘਟੀਆ ਕੰਪਨੀ ਜਿੰਨੀ ਵੀ ਕਹਿ ਲਓ।
ਹੋਰ ਮੈਨੂੰ ਲੱਗਦਾ ਕੀ ਦੱਸ ਕਿੰਨਾ ਕੁ ਯੂਜ਼ ਹੁੰਦਾ ਹੈ।
ਜਿਹੜਾ ਜਿਹੜਾ ਸੁੱਚ ਚੱਲਦਾ, ਇਹ ਨਹੀਂ ਚੱਲਦਾ, ਇਹਨੂੰ ਆਪਾਂ ਨਹੀਂ ਵਰਤਦੇ, ਇਹ ਬਹੁਤ ਘੈਂਟ ਇਹ ਵਾਲਾ ਹੈ।
ਹੂੰ।
ਆਹ ਸੁੱਚ ਦੀ ਲਾਈਟ ਇੱਥੋਂ ਫਰਿੱਜ ਚੱਲਦੀ ਹੈ, ਇਹ ਇਹ ਸੁੱਚ ਸੁੱਚ ਖਰਾਬ ਹੋ ਗਿਆ ਸਾਡੀ ਹੈ। ਇਹ ਲਾਈਟ ਚੱਲਦੀ ਆਹ ਦੇ ਆਹ ਤਾਂ ਜੰਮੀ ਫ੍ਰੀ ਹੋ ਗਿਆ।
ਨਾ ਕਰ, ਉਹ ਨਾ ਹਿਲਾ ਕੇ ਤੇ ਫਰਿੱਜ ਬੰਦ ਹੋ ਜੇ। ਹੂੰ।
ਗਲਤ ਗੱਲ ਹੈ ਨਾ।
ਮੈਂ ਜਾਵਾਂ ਮੰਮਾ?
ਜਾ।
ਫਤਿਹ ਐਂ ਕਰਦਾ ਹੁੰਦਾ ਅੱਜ। ਬੋਲੋ ਕੁਛ ਅਮਨ ਮੰਮਾ, ਮੈਂ ਖੜਾ, ਬੋਲੋ ਕੁਛ, ਬੋਲਦੇ ਕਿਉਂ ਨਹੀਂ
ਹਾਂ, ਅਮਨ ਅਮਨ
ਆਹੋ, ਮੈਨੂੰ ਬੜਾ ਮੈਂ ਮੂੰਹ 'ਚ ਲੈ ਲਾ ਕੈਮਰਾ ਫੜ
ਪਏ?
ਆ ਅੱਗੇ ਰੀਨਾ ਕਲਸੀ ਦੀ ਦਾ ਕਮੈਂਟ ਆਇਆ ਤਾਂ ਹੋਰ ਵੀ ਕਹਿੰਦੇ ਫਤਿਹ ਮਿਸਤਰੀ ਦੇ ਮੂੰਹ ਤੇ ਕੈਮਰਾ ਲਾ ਕੇ ਕਹਿੰਦਾ ਬੋਲੋ ਕੁਛ, ਮੈਂ ਆ ਗਿਆ।
ਹੁੰਦਾ।
ਮੈਂ ਕਿਹਾ ਉਹਨੂੰ ਸ਼ੌਂਕ ਹੀ ਬੜਾ ਵਿਚਾਰੇ ਨੂੰ।
ਬੋਲਣ ਨਾਲ ਵੀ ਕਈ ਵਾਰ ਬੰਦੇ ਦਾ ਮਨ ਖੁਸ਼ ਹੁੰਦਾ, ਬੰਦਾ ਆਪੇ ਬੋਲੀ ਜਾਂਦਾ। ਕਈ ਵਾਰ ਬੰਦੇ ਦਾ ਮਨ ਦੁਖੀ ਹੁੰਦਾ, ਨਹੀਂ ਜੀ ਕਰਦਾ। ਮੇਰੀ ਨਾ ਇੱਕ ਵੀਡੀਓ ਦੇਖ ਕੇ ਬੜਾ ਮਨ ਦੁਖੀ ਹੋਇਆ, ਜਿਹੜੇ ਉਹ ਉਹਨੇ ਵੀ ਜਿਹੜੇ ਨਸ਼ਾ ਵੇਚਦੇ ਤੇ ਉਹਨਾਂ ਦਾ ਘੱਟ ਆਇਆ ਉਹ ਵਿਚਾਰੀ ਦਾ, ਉਹ ਚ
ਹਾਂ।
ਹਾਂ, ਉਹ ਸਵਾਦ ਲੈ ਰਹੇ ਹਨ।
ਕੈਮ ਜਿਹੜੇ ਰਿਪੋਰਟਰ ਨੇ ਨਾ ਵੀ ਸਾਰੇ ਥੋੜਾ ਜਿਹਾ ਵਿਊਆਂ ਵਾਸਤੇ ਤੁਸੀਂ ਅਗਲੇ ਦੇ ਨਾ ਵੀ ਇੰਨਾ ਕੁ ਗਿਰ ਜਾਂਦੇ ਨਾ ਲੋਕ ਕਿ ਜਿੰਨਾ ਵੀ ਕਹਿ ਦੋ। ਉਹ ਵਿਚਾਰੇ ਦਾ ਘਰ ਚਾਹੇ ਅਗਲਾ ਨਸ਼ਾ ਵੇਚ ਕੇ ਬਣਾਇਆ ਕੁਛ ਵੀ ਯਾਰ ਹਨਾ, ਉਹ ਵਿਚਾਰੀ ਇੰਨੀ ਦੁਖੀ, ਉਹਦੇ ਮੂੰਹ 'ਚ ਕੈਮਰਾ, ਤੁਹਾਡਾ ਘੱਟ ਆਇਆ ਗਿਆ ਜੀ ਅੱਜ ਤੁਹਾਨੂੰ।
ਉਹਦਾ ਮੂੰਹ ਦੱਸ ਰਿਹਾ ਸੀ।
ਉਹ ਫਿਰ ਅਗਲੀ ਕਹਿੰਦੀ ਕਹਿੰਦੀ ਮੇਰੇ ਮੂੰਹ 'ਚ ਵਾੜਦੇ, ਕਹਿੰਦੀ ਕੈਮ ਆਪਣਾ ਮੈਕ ਕਹਿੰਦੀ ਹੈ।
ਨਹੀਂ ਨਹੀਂ, ਉਹਦਾ ਮੂੰਹ ਦੱਸ ਰਿਹਾ ਸੀ ਕਿ ਉਹਨੂੰ ਕਿੰਨਾ ਕੁ ਦੁੱਖ ਹੈ।
ਨਾਲੇ ਪਤਾ ਕੀ ਏ, ਨਸ਼ਾ ਜਿੱਤ ਜਿਹੜਾ ਮੇਨ ਹੱਬ ਨੇ ਉਹ ਫੜੋ ਨਾ ਜਾ ਕੇ, ਪਹਿਲਾਂ ਇਹਨਾਂ ਤੇ ਆ ਕੇ ਉਹ ਕਰ ਲੈਂਦੇ ਹੋ।
ਕਿੰਨਾ ਕੁ ਦੁੱਖ ਏ। ਅਗਲੀ ਕਹਿ ਤੇ ਰਹੀ, ਅਗਲੀ ਕਹਿੰਦੀ ਜਿੱਥੇ ਤਾਂ ਜਦੋਂ ਫੜਨਾ ਉਦੋਂ ਤੱਕ ਇਹਨੇ ਫੜਿਆ ਨਹੀਂ, ਕਹਿੰਦੀ ਕਹਿੰਦੀ ਖੰਡ ਵਾਂਗ ਦੁਨੀਆ ਵੇਚਦੀ, ਉਦੋਂ ਤੱਕ ਇਹਨੇ ਕੁਝ ਕੀਤਾ ਨਹੀਂ ਹੈਗਾ ਹੈ।
ਹਾਂ।
ਸਹੀ ਗੱਲ ਹੈ।
ਮੈਨੂੰ ਉਹ ਵੀਡੀਓ ਦੇਖ ਕੇ ਇੰਨਾ ਦੁੱਖ ਲੱਗਿਆ ਨਾ, ਮੈਂ ਤਾਂ ਰਾਤ ਦੇ ਨਹੀਂ, ਮੈਨੂੰ ਸਾਰੀ ਰਾਤ ਨੀਂਦ ਨਹੀਂ ਪਈ।
ਨਹੀਂ ਨਹੀਂ, ਉਹ ਤਾਂ ਫੀਲਿੰਗ ਆਪਾਂ ਵੀ ਸਮਝੀ ਸਾਰਿਆਂ ਨੇ, ਭੈਣ ਭਰਾਵਾਂ ਨੇ ਵੀ, ਕਿ ਜਿਹੜਾ ਬੰਦਾ ਮਿਹਨਤ ਦਾ ਬਣਾਵੇ ਉਹਨੂੰ ਦੁੱਖ ਬੜਾ ਲੱਗਦਾ ਜੀ।
ਵੀ ਚਾਹੇ ਉਹਨੇ ਨਸ਼ਾ ਨਸ਼ਾ ਤੇ ਉਹਨੇ ਨਸ਼ਾ ਵੇਚਣ ਨੂੰ ਮਿਹਨਤ ਕੀਤੀ ਨਾ, ਨਸ਼ਾ ਐਂ ਤਾਂ ਵਿਕ ਨਹੀਂ ਗਿਆ ਹੈਗਾ ਵੀ ਸੋਫੇ ਤੇ ਬੈਠੇ ਤੇ ਨਸ਼ਾ ਵਿਕ ਗਿਆ।
ਹਾਂ, ਨਸ਼ਾ ਫਿਰ ਕਿੱਥੋਂ ਬੰਦ ਕਰਾਉਣਾ?
ਨਾਲੇ ਠੀਕ ਹੈ, ਨਸ਼ਾ ਵੇਚਣਾ ਗਲਤ ਗੱਲ ਹੈ, ਪਰ ਪਹਿਲਾਂ ਪਿੱਛੋਂ ਤੇ ਬੰਦ ਕਰੋ। ਵੱਡੇ ਬੰਦਿਆਂ ਨੂੰ ਤੁਸੀਂ ਫੜਦੇ ਨਹੀਂ ਹੈਗੇ, ਗਰੀਬਾਂ ਦੇ ਜਾ ਕੇ ਚੜ ਜਾਂਦੇ ਹੋ।
ਗਰੀਬ।
ਲੱਭ ਜਾਂਦਾ ਨਾ ਉਹਨਾਂ
ਹਾਂ।
ਪਹਿਲੇ ਇਹਨਾਂ ਦੀਆਂ ਕੋਠੀਆਂ ਢਾਉਣਾ ਜਿਨ੍ਹਾਂ ਨੇ ਸ਼ੁਰੂ ਕੀਤੇ ਨਸ਼ੇ ਲਿਆਉਣੇ, ਜਿਹੜੇ ਬਾਰਡਰ ਟਪਾਉਂਦੇ ਜਿਹੜੇ ਵੱਡੇ ਹੈ।
ਹਾਂ, ਉੱਥੇ ਨਹੀਂ ਨਾ, ਉੱਥੇ ਥੋੜੀ ਹੋਣਾ ਕਿਸੇ ਨੇ।
ਉਹ ਮੈਨੂੰ ਸੱਚੀ ਉਹ ਵੀਡੀਓ ਜਦੋਂ ਮੇਰੇ ਸਾਹਮਣੇ ਆਈ, ਮੈਨੂੰ ਰੋਣ ਆ ਜਾਂਦਾ ਵੇਖ ਕੇ ਵੀ ਮੈਂ ਤੇਰਾ
ਉਹ ਵਿਚਾਰੀ ਜਿੱਥੇ ਕਹਿੰਦੀ ਨੀ ਹੈਗੀ ਗੁੱਸੇ 'ਚ ਆ ਕੇ ਕਹਿੰਦੇ ਤੁਸੀਂ ਕੀ ਕਹਿਣਾ ਚਾਹੋਗੇ ਸੀਐਮ ਬਾਰੇ, ਵਿਚਾਰੀ ਗੁੱਸੇ 'ਚ ਕਹਿ ਦਿੰਦੀ ਮੈਂ ਤਾਂ ਕਹਿੰਦੀ ਆ ਮਰ ਜੇ ਰੱਬ ਕਰਕੇ।
ਆ ਤਾਂ ਦੁਖੀ ਫਿਰ ਏਦਾਂ ਹੀ ਬਦਦੁਆਵਾਂ ਲੱਗਦੀ, ਹੋਰ ਕੀ ਹੈ,
ਉਹ ਸੜੀ ਨੇ ਕਿਹਾ ਉਹਦਾ ਉਹ ਚੀਜ਼ ਦਾ ਮਜ਼ਾਕ ਬਣਾਤਾ।
ਏਦਾਂ ਹੀ ਬਦਦੁਆਵਾਂ ਲੱਗਦੀ, ਹੋਰ ਕੀ ਹੈ।
ਹਾਂ, ਉਹਦਾ ਵਿਚਾਰੀ ਦਾ ਮੂੰਹ ਵੇਖਣ ਵਾਲਾ, ਆਪਾਂ ਨੂੰ ਪਤਾ ਹੀ ਨਾ ਹੁਣ ਬਣਾਉਂਦੇ ਪਏ ਨਾ, ਆਪਣੇ ਤੇ ਪਿਓਾਂ ਮਾਵਾਂ ਨੇ ਬਣਾਏ ਘਰ ਇਹ, ਆਪਾਂ ਨੂੰ ਤਾਂ ਹੁਣ ਬਣਾਉਂਦੇ ਪਏ ਆ, ਪਤਾ ਲੱਗਦਾ ਪਿਆ ਕੀ ਕੀ ਲੱਗ ਰਿਹਾ ਤੇ ਕਿੰਨਾ ਪੈਸਾ ਲੱਗਦਾ।
ਹਾਂ।
ਤੇ
ਉਹ ਹੀ ਅਮਨ ਤੂੰ ਕਰੀ ਜਾ ਹੋਰ ਮੁੱਦੇ ਤੇ ਡਿਸਕਸ, ਉਹ ਪੀ ਗਈ ਆ।
ਮੈਨੂੰ ਮੈਨੂੰ ਗੁੱਸਾ ਆ ਗਿਆ ਨਾ, ਮੈਂ ਪੈਗ ਲਾ ਕੇ ਭਗਵੰਤ ਮਾਨ ਵਾਂਗੂ ਬੋਲਣਾ।
ਇਹਨੇ ਪਾਇਆ ਹੀ ਤਾਂ ਪੈਗ, ਇਹ ਬਣ ਲੱਗੀ ਸੀਐਮ ਸਾਹਿਬ।
ਹਾਂ। ਮਾਸਾ ਇਹਦੇ ਚ ਵੀ ਪਾ ਦੇ ਵਿੱਚ ਚਰਬੀ ਚ ਵੀ।
ਹੁਣ ਕਿਤੇ ਐ ਨਾ ਕਹਿਣ ਕਿ ਕਦੇ ਤੁਸੀਂ ਕਹਿ ਦਿੰਦੇ ਉਧਰ ਆਹ ਉੱਤੇ ਸਿਰ ਦਾ ਤੈਨੂੰ ਦਿਖਿਆ ਨਹੀਂ ਹੈਗਾ।
ਅਮਨ ਨਾਲ ਆਇਆ ਕਰ।
ਕੋਈ ਗੱਲ ਨਹੀਂ, ਵੇਖ ਹੁੰਦਾ
ਹੱਦ ਹੋ ਗਈ ਤੇਰੇ ਵਾਲੀ, ਮੈਂ ਬਹਿਣਾ।
ਚਲੋ ਮੰਮਾ ਮੈਂ ਚੱਲਾਂ ਬਾਹਰ ਕੱਢਣ।
ਪਾਣੀ ਹੈ ਤੇ ਚਾਹ ਥੋੜੀ ਹੈ।
ਲੈ, ਤੇਰੀ ਸਲਾਹ ਤੇਜ਼ਾਬ ਹੋਵੇ,
ਹੋਰ ਕਿੱਥੇ ਮੈਂ ਕੁਝ ਲੈਣਾ ਆਈ, ਮੈਨੂੰ ਭੁਲਾ ਹੀ ਦਿੱਤਾ।
ਤੂੰ ਉਹ ਲੈਣ ਆਈ ਹੋਣੀ ਜਿਹੜੀ ਲੋਕੀ ਮੰਗਣ ਜਾਂਦੇ ਹੁੰਦੇ ਘਰ ਘਰ।
ਕੀ ਮਕਸਦ ਦਿਓ।
ਧੋਤੇ ਨੀ ਕੱਪੜੇ ਗਗਨ, ਕਿੰਨਾ ਚਿੱਟਾ ਹੀ ਚਿੱਟਾ, ਚਿੱਟਾ ਹੀ ਚਿੱਟਾ, ਵੈਟ ਵੈਟ ਹੋ ਗਿਆ, ਚਿੱਟਾ ਚਿੱਟਾ ਨਹੀਂ ਹੋਇਆ, ਵੈਟ ਵੈਟ ਹੋ ਗਿਆ।
ਤੂੰ ਬੰਦੇ ਆ। ਵੈਟ ਹੀ ਵੈਟ ਹੋਇਆ ਪਿਆ ਸਾਰੇ ਪਾਸੇ। ਇਹ ਜਦੋਂ ਸਾਫ਼ ਹੋ ਗਿਆ ਸਰ ਕਿੰਨਾ ਵਧੀਆ ਲੱਗੂ। ਨਹੀਂ ਪੌੜੀ ਤੇ ਕੀਤੀ ਨਹੀਂ ਮਰੋ।
ਹਾਂ ਗਾਈਜ਼, ਹਜੇ ਉਹਨਾਂ ਸਾਡੀ ਪੌੜੀ ਕਰਨੀ ਹੈ। ਗਗਨ ਨੂੰ ਕੁਝ ਨਹੀਂ ਪਤਾ ਹੈਗਾ, ਇਹਨੂੰ ਕੁਝ ਨਹੀਂ ਪਤਾ ਲੱਗਣ ਡਿਆ। ਉਹ ਕਹਿੰਦਾ ਗਾਈਜ਼ ਉੱਥੋਂ ਸਮਾਨ ਖਾਲੀ ਕਰੋ, ਮੈਂ ਫੇਰ ਪੌੜੀ ਕਰਾਂ।
ਉਹ
ਤੇ ਸਾਰਾ ਘਰ ਸਾਡਾ ਵਾਈਟ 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 ਹੋਇਆ ਪਿਆ ਤੇ ਐਂ ਲੱਗਦਾ ਕਿ ਜਿਵੇਂ ਵਿਆਹ ਏ, ਕਿਉਂਕਿ ਗਾਹ ਹੀ ਬਹੁਤ ਪਿਆ ਹੈਂ।
ਇਹ ਸਾਰੀਆਂ ਇਹ ਗੱਲ ਮੈਂ ਇਹ ਗੱਲ ਮੈਂ ਕਹਿ ਕੇ ਸਾਡੇ ਘਰੇ ਵਿਆਹ ਵਾਲਾ ਮਾਹੌਲ ਬਣਿਆ ਪਿਆ ਸੱਚੀ।
ਹੋਰ ਮਤਲਬ ਜਿਵੇਂ ਨਾ ਜਦੋਂ ਅਸੀਂ ਕੁਆਰੇ ਹੁੰਦੇ ਹਾਂ, ਜਦੋਂ ਹਰੇਕ ਘਰ 'ਚ ਅੱਜ ਕੱਲ੍ਹ ਤੇ ਹਨਾ, ਤੁਹਾਨੂੰ ਪਤਾ ਅੱਜ ਕੱਲ੍ਹ ਵਿਆਹ ਪਾਰਟੀਆਂ ਸਭ ਦੂਜੇ ਹੋ ਗਏ, ਉਦੋਂ ਘਰਾਂ 'ਚ ਵਿਆਹ ਕਰਦੇ ਹਨ, ਐਨ ਪੇਂਟ ਪੂੰਟ ਹੋਣਾ, ਰੰਗ ਟੈਂਟ ਲੱਗਣੇ ਹਨਾ।
ਤੇ ਉਦੋਂ ਨਾ ਜਦੋਂ ਰੰਗ ਪੇਂਟ ਹੁੰਦਾ ਹੁੰਦਾ ਸੀ ਤੇ ਬੜਾ ਇੱਕ ਖੁਸ਼ੀ ਦਾ, ਪਤਾ ਨਹੀਂ ਤੁਸੀਂ ਸਮਝ ਪਾਓਗੇ ਮੇਰੀ ਫੀਲਿੰਗ ਕਿ ਨਹੀਂ, ਅੰਦਰੋਂ ਨਾ ਖੁਸ਼ੀ ਦਾ ਹੁਲਾਰਾ ਜਿਹਾ ਉੱਠਦਾ ਸੀ ਤੇ ਅੱਜ ਕੱਲ ਉਹ ਨਹੀਂ ਉੱਠਦਾ ਹੈਗਾ ਅੰਦਰੋਂ।
ਹੂੰ ਹੂੰ ਨਾ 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 ਨਾ, ਅੱਜ ਕੱਲ੍ਹ ਉਹ ਨਹੀਂ ਉੱਠਦਾ,
ਉਹ ਖੁਸ਼ੀ ਹੁੰਦੀ ਹੈ ਪਰ ਆਪਾਂ ਇੱਕ ਕਹੀਏ ਨਾ ਕਿ ਇੱਕ ਅੰਦਰੋਂ ਹੁਲਾਰਾ ਜਿਹਾ ਉੱਠਦਾ ਖੁਸ਼ੀ ਦਾ ਵੀ ਹਾਂ ਬੜੀ ਉਹ ਹੈ, ਉਹ ਚੀਜ਼ ਹੀ ਨਹੀਂ ਹੁੰਦੀ, ਪਤਾ ਨਹੀਂ ਕਾਹਤੋਂ ਨਹੀਂ ਹੁੰਦੀ ਹੈਗੀ, ਮੈਨੂੰ ਨਹੀਂ ਹੁੰਦੀ ਕਿ ਤੁਹਾਨੂੰ ਵੀ ਹੋਣੀ।
ਉਹ ਚੀਜ਼ ਨਹੀਂ। ਹੁਣ ਸਾਨੂੰ ਨਾ ਇਹ ਚੀਜ਼ ਉਂ ਲੱਗਣ ਦੀ ਜਿਵੇਂ ਖਲਾਰਾ ਪਿਆ ਨਾ, ਐਂ ਲੱਗਦਾ ਵਿਆਹ ਵਾਲਾ ਘਰ ਏ। ਫਿਰ ਹੌਲੀ ਹੌਲੀ ਸਾਂਭਦੇ ਆ ਇਹਨੂੰ ਹਨਾ, ਹੌਲੀ ਹੌਲੀ ਸਾਰਾ ਕੁਝ ਸਫਾਈਆਂ ਹੋਣਗੀਆਂ। ਇਗਨੋਰ ਕਰਿਓ ਕਿ ਗੰਦ ਪਿਆ ਹੋਇਆ, ਗੰਦ ਇਸੇ ਕਰਕੇ ਪਿਆ ਕਿਉਂਕਿ ਸਾਰਾ ਕੰਪਲੀਟ ਹੋ ਜੇ, ਇੱਧਰਲਾ ਸੀਮਟ ਵੀ ਉਸ ਘਰ ਤੁਰ ਜੇ ਤਾਂ ਜਾ ਕੇ ਸਫਾਈ ਹੋਏਗੀ, ਨਹੀਂ ਤਾਂ ਬਹੁਤ ਗਾਹ ਬੁਰਾ ਹਾਲ ਹੋਇਆ ਪਿਆ। ਗਗਨ ਉਹ ਵੀ ਟੰਗਿਆ ਪਜਾਮਾ ਤੇਰਾ।
ਹਾਂਜੀ।
ਹਾਂਜੀ।
ਹਾਂਜੀ ਮੰਮੀ।
ਲੇਟ ਨਾਈਟ ਦਾ ਕੰਮ ਚੱਲ ਰਿਹਾ।
ਇਹ ਇਹ ਸਵੇਰ ਦੀ ਸਾਰੀ ਸੈਟਿੰਗ ਕਰਕੇ ਜਾ ਰਹੇ ਨੇ ਵੀ ਹੁਣ ਜਿਹੜਾ ਸੈਟਿੰਗ ਹੈ ਇੱਕ ਵਾਰ ਸਵੇਰੇ ਕਰ ਦਈਏ ਕਰ ਦਈਏ ਤਾਂ ਸਵੇਰੇ ਆਪਾਂ ਆਉਣ ਸਾਰ ਆਪਾਂ ਕਰ ਲਾਂਗੇ। ਤੇ ਅੱਜ
ਨਹੀਂ, ਕੱਲ ਪ੍ਰੀਤ ਕਹਿ ਰਿਹਾ ਸੀ ਰਾਤ ਨੂੰ ਕੰਮ ਕਰਿਆ ਕਰਾਂਗੇ, ਪ੍ਰੀਤ ਨੇ ਕੱਲ ਇਹ ਗੱਲ ਕਹੀ।
ਇੰਸਟਾਗ੍ਰਾਮ ਵਾਲੀ ਰੀਲ ਤੇ ਤੁਸੀਂ ਦੇਖ ਲਿਆ ਹੋਣਾ, ਉਧਰ ਜਿਹੜੀ ਚੰਗਾਠ ਹੈ ਇੱਕ ਪਾਸੇ ਖਿੜਕੀ ਦੀ, ਉਹ ਲੱਗ ਗਈ ਹੈ।
ਇਹਨਾਂ ਨੇ ਇੰਸਟਾਗ੍ਰਾਮ ਸਾਡਾ ਪੇਜ ਫੋਲੋ ਨਹੀਂ ਕੀਤਾ, ਜਾ ਕੇ ਕਰ ਲਿਓ, Bassi family.
ਸਹੀ ਹੋ ਗਿਆ।
ਇਹ ਮੰਮਾ।
ਉਹ ਕੰਧ ਉੱਤੇ ਤੱਕ ਹੀ ਜਾਣੀ ਹੈ। ਤੁਸੀਂ ਕਹਿੰਦੇ ਸੀ ਛੋਟੀ ਕਰਨੀ ਪਿਛਲੀ।
ਉੱਪਰ ਤੱਕ ਹੀ ਜਾਂਦੇ ਨੇ। ਫਿਰ ਖਿੜਕੀ ਆ ਆ ਦਰਵਾਜ਼ਾ ਆ ਗਿਆ ਨਾ, ਦਰਵਾਜ਼ਾ ਆਪਣਾ ਸੋਨੀ ਇਹਨੂੰ ਵਿਚਾਲੇ ਹੀ ਰੱਖਣਾ ਸੀ ਯਾਰ, ਦੋਨੇ ਦੋਨੇ ਕਮਰਿਆਂ ਦੇ ਆ, ਦੋਨੇ ਇਹਦੇ ਦਰਵਾਜ਼ਿਆਂ ਦੇ ਹਵਾ ਦੀ ਵੈਂਟੀਲੇਸ਼ਨ ਇਕੱਠੀ ਜਾਵੇ।
ਆ ਕੀ ਹੋ ਗਿਆ?
ਤੈਨੂੰ ਨਾ ਉਹ ਡਰਮ ਚ ਵਾੜ ਦੂੰ। ਸੁਣਿਆ ਨਾ ਕਿਸ ਡਰਮਾਂ ਵਾਲੇ।
ਆਏ ਓਏ, ਰਾਤ ਹੀ ਸਿੱਟ ਲਈ।
ਇਹ ਕਿੱਧਰ ਰੂਮ ਆ ਗਿਆ, ਕਿੱਧਰ ਰੂਮ ਆ ਗਿਆ, ਇਹਦੇ ਵਿਚਾਲੇ ਹੀ ਜਾਊਗਾ ਐਂ।
ਓਏ ਤੂੰ ਜਾਰੀ ਉੱਲੂ।
ਅੱਛਾ, ਉਹ ਪਿਛਲਾ ਦਰਵਾਜ਼ਾ।
ਤੇਰੀ ਜ਼ਬਾਨ ਜ਼ਿਆਦਾ ਨਹੀਂ ਚੱਲਣ ਲੱਗ ਪਈ?
ਉਹ ਤਾਂ ਸੋਨੀ ਇਹਦੇ ਨਾਲ ਹੀ ਹੋ ਜੂ ਨਾ।
ਉਹ ਫੇਰੀਏ ਮੂੰਹ ਤੇ ਤੇਰੇ।
ਉਹਦਾ ਜਿਹੜੀ ਐਂਗਲ ਜਿਹਾ ਕੇ ਉਹ ਆਪੇ ਕਰ ਦੂੰਗਾ ਨਾ ਸੈੱਟ।
ਰਮਨ, ਰਮਨ, ਆ ਕਰੀ, ਆ ਕਰੀ, ਕਰੀ ਮਾੜਾ ਜਿਹਾ ਕਰੀ।
ਮੰਮਾ, ਮੈਂ ਨਾ ਦੇਖੋ, ਮੈਂ ਨਹਾਤੀ ਹੋਈ ਆ, ਇਹਨੂੰ ਕਹਿ ਦੋ।
ਕਰਤਾ ਦੇ, ਆ ਤਾਂ ਆ ਤਾਂ ਕਰ ਮਾੜਾ ਜਿਹਾ। ਇਹ ਲੈ, ਇਹ
ਓਏ ਉਹ ਦੋ।
ਕਿਤਾਬ।
ਆ ਕਰੀ, ਆ ਆ ਕਰ ਲੈ। ਕੈਮਰੇ ਨਾਲ ਮੈਨੂੰ ਡਰਾ ਰਹੀ ਆ। ਉਹ ਮਾ ਕਰੋ ਕਰੋ ਆ।